ਵੱਢੀ ਜਾਂਦੀ ਉਂਗਲ ਫੇਰ।
ਮਤਲਬ ਪ੍ਰਮਾਤਮਾ ਚਾਹੁੰਦਾ ਨਹੀਂ ਵੀ ਅਸੀਂ ਟਾਈਮ ਨਾਲ ਜਾਇਆ ਕਰੀਏ ਕੰਮ ਤੇ।
ਯਾਰ, ਇਹੋ ਜਿਹਾ ਲੱਗਿਆ ਕਰੂ ਪੱਗ ਬੰਨ੍ਹ ਕੇ।
ਹਾਂ, ਇਹ ਜਿਹਾ ਲੱਗੇ ਕਰੂ ਮੇਰੇ। ਦੇਖ ਚਾਚੀ ਕਿੰਨੀ ਧੁੱਪ 'ਚ ਕੰਮ ਕਰਕੇ ਆਊਗੀ ਹੁਣ। ਦੇਖ ਲਓ ਡੈਡੀ, ਇਹੀ ਕੁਲਫੀਆਂ ਨਾ ਕੰਚ ਦੀ ਬੋਤਲ ਦੇ ਵੱਟੇ ਲੈਂਦੇ ਹੁੰਦੇ ਸੀ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਇਸ ਟਾਈਮ ਪੰਜਾਬ ਦੇ ਵਿੱਚ ਦੋ ਮੌਸਮ ਚੱਲ ਰਹੇ ਨੇ ਲਗਾਤਾਰ। ਜੇ ਤਾਂ ਤੁਸੀਂ ਘਰਾਂ 'ਚ ਰਹਿੰਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਵੀ ਬਾਹਲੀ ਗਰਮੀ ਹੈ ਨਜਾਇਜ਼, ਤੇ ਜੇ ਤੁਸੀਂ ਖੇਤ ਆ ਜਾਂਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਵੀ ਯਾਰ ਇੰਨੀ ਵੀ ਗਰਮੀ ਨਹੀਂ, ਕਿੰਨੀ ਸੋਹਣੀ ਹਵਾ ਚੱਲੀ ਜਾਂਦੀ ਹੈ, ਕੋਈ ਮੁੜਕਾ ਨਹੀਂ ਆਉਂਦਾ। ਸੋ ਸਾਡੇ ਜਿਹੜਾ ਟਾਈਮ ਹੁੰਦਾ ਇਹਦੇ ਵਿੱਚ ਹਮੇਸ਼ਾ ਹੀ ਦੋ ਮੌਸਮ ਰਹਿੰਦੇ ਨੇ। ਘਰ ਆ ਕੇ ਵੀ ਘਰ ਤਪਦੇ ਆ, ਸੀਮੈਂਟ ਦੀਆਂ ਕੰਧਾਂ ਨੇ, ਬੁਰਾ ਹਾਲ ਹੈ, ਕਿਸੇ ਪਾਸਿਓਂ ਹਵਾ ਨਹੀਂ ਪੈਂਦੀ, ਠੀਕ ਹੈ ਨਾ। ਇੱਥੇ ਨਜ਼ਾਰਾ, ਹਵਾ ਐ ਆਉਂਦੀ ਹੈ ਪੂਰੀ ਵਧੀਆ, ਜੀ ਕਰਦਾ ਇੱਥੇ ਮੰਜਾ ਡਾਹ ਕੇ ਪਿਆ ਰਹੇ ਸਾਰੀ ਦਿਹਾੜੀ। ਚੰਗਾ ਲੱਗਿਆ ਹੋਵੇ ਵਾਈਫਾਈ, ਕੰਮ ਨਾ ਕਰਨਾ ਹੋਵੇ ਕੋਈ। ਤੇ ਡੈਡੀ ਦੀ ਆਪਾਂ ਆਏ ਸੀ ਲੱਸੀ ਫੜਾਉਣ, ਉਦੋਂ ਬਾਅਦ ਆਪਾਂ ਜਾਣਾ ਬੁਟੀਕ ਤੇ। ਗਰਮੀ ਨੇ ਵੱਟ ਕੱਢੇ ਪਏ ਆ ਭਰਾ। ਆ ਵੀ ਖੇਤ ਦਾ ਤੇ ਓਏ ਇੱਥੋਂ ਦਾ ਬੜਾ ਫਰਕ ਆ।
ਉਹ ਤਾਂ ਹੁੰਦਾ ਹੀ ਆ, ਖੇਤ ਦਰਖਤ ਲੱਗੇ ਹੁੰਦੇ ਆ।
ਦਰਖਤ ਕਾਹਦੇ, ਹਵਾ ਹੀ ਬੜੀ ਖੁੱਲੀ ਚੱਲਦੀ ਆ।
ਹਾਂ, ਖੇਤ ਚਾਹ ਬਣਾ ਕੇ ਪੀਣ ਦਾ ਨਜ਼ਾਰਾ ਹੀ ਹੋਰ ਆ, ਨਾਲੇ ਰੋਟੀ ਖਾਣ ਦਾ।
ਉਹ ਤਾਂ ਹਵਾ ਬਾਹਲੀ ਠੰਡੀ ਚੱਲਦੀ ਆ।
ਗਰਮੀ ਦੇ ਵਿੱਚ ਜਿਹੜੀ ਰੋਟੀ ਘਰੇ ਸਵਾਦ ਨਹੀਂ ਲੱਗਦੀ, ਉਹੀ ਟਾਈਮ ਖੇਤ ਜਾ ਕੇ ਖੋਲ ਲਿਓ ਡੱਬਾ।
ਹਾਂ।
ਬਾਹਲੀ ਸਵਾਦ ਲੱਗਦੀ ਆ।
ਬਾਹਲੀ।
ਹਲੇ ਤਾਂ ਆਪਣੇ ਮੋਟਰ ਨਹੀਂ, ਮਤਲਬ ਕਮਰਾ ਕੁਮਰਾ ਨਹੀਂ ਪਾਇਆ।
ਪਾਇਆ ਤਾਂ ਹੋਇਆ।
ਊਂ ਗੱਲ ਕਰਦੀ ਆ ਵੀ ਵਧੀਆ ਤਰੀਕੇ ਨਾਲ ਨਹੀਂ ਬਣਾਈ ਹੋਈ। ਜੇ ਕਿਤੇ ਇਹੀ ਚੀਜ਼ ਨੂੰ ਵਧੀਆ ਤਰੀਕੇ ਨਾਲ ਬਣਾਇਆ ਹੋਵੇ।
ਕਿਉਂ, ਸ਼ਟਰ ਲੱਗਿਆ ਮੂਹਰੇ, ਵਧੀਆ ਤਾਂ ਪਾਇਆ ਹੋਇਆ, ਤੂੰ ਦੇਖੀ ਚੱਜ ਨਾਲ।
ਉਹ ਨਹੀਂ ਰਿੱਕੀ, ਫਿਰ ਮੈਂ ਉਦੋਂ ਹਾਂ, ਜਿਵੇਂ ਉੱਥੇ ਬਣਾਇਆ ਹੋਇਆ, ਫੁੱਲ ਫੱਲ ਲੱਗੇ ਹੋਏ ਨੇ, ਫਿਰ ਹੋਰ ਵੀ ਜੀ ਲੱਗਦਾ ਗਾ।
ਅੱਛਾ, ਉਹ ਕਹਿਣਾ ਵੀ ਫਾਰਮ ਹਾਊਸ ਬਣਾਇਆ ਹੋਵੇ। ਉਹ ਤਾਂ ਹੋ ਸਕਦਾ।
ਉਹ ਚੀਜ਼ ਕਹਿ ਰਹੀ ਹਾਂ ਮੈਂ।
ਯਾਰ ਨੇ ਖਾ ਲਈ ਰੋਟੀ, ਨਹਾ ਲਿਆ?
ਨਾ ਨਾ, ਤਾਂ ਕਿੱਥੇ ਆ।
ਨਵਾਵਾ ਵੀ ਫਿਰ 9 ਵੱਜ ਗਏ, ਜਾਣਾ ਵੀ ਅੱਜ।
ਖਾ ਰਿਹਾ। ਅੱਜ ਹੁਣ ਹੋਈ ਲੇਟ ਗਏ, ਬਸ ਮੇਰੇ ਉੱਧਰ ਪੋਚਾ ਲੱਗ ਗਿਆ।
ਮੈਂ ਤਾਂ ਚੱਪਲਾਂ ਹੀ ਪਾ ਕੇ ਜਾਊਂ, ਤੂੰ ਵੀ ਚੱਪਲਾਂ ਹੀ ਪਾ ਲਈ, ਬਾਹਲੀ ਗਰਮੀ
ਰਹਿ ਗਿਆ। ਹਾਂ, ਗਰਮੀ ਵਾਲੀ ਆ, ਵਾਲੀ ਕੰਮ ਹੋਇਆ ਪਿਆ ਅੱਜ ਤਾਂ।
ਹੋਰ ਆ ਜਾਓ ਯਾਰ, ਮੈਂ ਦੇਖਾਂ ਕੀ ਕਰਦਾ ਉਹ।
ਰੋਟੀ ਖਾਈ ਜਾਂਦਾ, ਕਾਰਟੂਨ ਲੱਗੇ ਹੋਏ ਆ।
ਕੀ ਹੁਣ ਕੀ ਰਹਿ ਗਿਆ?
ਮੈਂ ਤਾਂ ਪਾਈ ਜਾਂਦੀ ਕੱਪੜੇ।
ਹੈਂ?
ਸੁੱਕਣ ਵਾਲੇ ਤੇ ਕੱਪੜੇ ਪਾ ਕੇ ਉਧਰ ਪੋਚਾ ਲਾ ਦੂੰਗਾ।
ਠੀਕ ਆ।
ਜੇ ਉਧਰ ਪੋਚਾ ਲੱਗ ਗਿਆ, ਫਿਰ ਸੁੱਕਣ ਵਾਲੇ ਚ ਕੱਪੜੇ ਕੱਢ ਦੂੰ, ਨਿਬੜ ਗਿਆ, ਰਸੋਈ ਸਾਫ਼ ਕਰ।
ਠੀਕ ਆ, ਠੀਕ ਆ, ਠੀਕ।
ਕਿਉਂਕਿ ਉਧਰ ਰੋਟੀਆਂ ਰੂਟੀਆਂ ਤਾਂ ਬਣਾ ਲਈਆਂ ਨਾ।
Okay, okay.
Time ਨਾਲ ਹੀ ਬਣਾਤੇ ਸੀ, ਅੱਜ ਕਿਹੜਾ ਸਕੂਲ ਜਾਣਾ ਸੀ।
ਲਓ ਵੀ ਆਹ ਦੇਖ ਲਓ, ਦੋ ਬੰਦੇ ਨਹਾਈ ਜਾਂਦੇ ਆ। ਜੇ ਯਾਰ ਖੁਸ਼ ਆ ਪੂਰਾ, ਉਧਰ ਨਾਲ ਉਹ ਦੇਖ ਲਓ। ਮੰਮੀ, ਠੰਡਾ ਪਾਣੀ ਆ ਓਏ, ਦੰਦ ਵੱਜੀ ਜਾਂਦੇ ਇਹਦੇ, ਸਾਹ ਚੜ੍ਹਦਾ। ਜੇ ਯਾਰ ਕੀ ਚਲੀ ਜਾਂਦਾ ਤੂੰ? ਪੈਰਾਂ 'ਚ ਮਾਰ ਲਾ ਮੈਂ, ਪੈਰਾਂ 'ਚ ਬਸ।
ਰੋਇਆ ਵਾਲਾ ਨਾ। ਹਾਂ, ਤੂੰ ਕਿੱਥੇ ਗਿਆ ਸੀ?
ਜੇ ਵੱਢੀ ਜਾਂਦੀ ਉਂਗਲ ਫੇਰ।
ਵੱਢੀ ਜਾਂਦੀ।
ਇਹ ਠੀਕ ਆ ਹੁਣ ਤਾਂ। ਮਗਰ ਮਗਰ ਫਿਰਦਾ ਪੈਪ ਦੇ। ਗਰਮੀ ਦੇ ਆਨੰਦ ਲੈ ਰਹੇ ਜਵਾਕ।
ਤਾਲ ਤੇ ਪਾ ਦੇ, ਲੈ ਤਾਲ ਤੇ ਪਾ ਦੇ, ਲੈ ਤਾਲ ਤੇ ਪਾ ਦੇ, ਬਹਿ ਜਾ, ਬਹਿ ਜਾ ਤਾਲ।
ਤੂੰ ਵੀ ਪਵਾ ਲਾ। ਮਿੱਤਰੋ, ਕੰਮ ਟੇਢਾ ਹੋ ਗਿਆ। ਮੈਂ ਆਇਆ ਸੀ ਗੱਡੀ ਕੱਢਣ, ਇਧਰਲੇ ਟਾਇਰ ਦੀ ਹਵਾ ਜਮਾਂ ਫਿੱਸ ਹੋਈ ਪਈ ਆ। ਆਪਾਂ ਆਪਣੇ ਮਿੱਤਰ ਨੂੰ ਫੋਨ ਕਰਿਆ ਪਿੰਡੋਂ, ਉਹ ਕਹਿੰਦਾ ਬਈ ਮੈਂ ਜੈਕ ਲੈ ਕੇ ਆਉਣਾ, ਫਿਰ ਹੋਰ ਕੋਈ ਹੱਲ ਨਹੀਂ ਗਾ, ਨਹੀਂ ਟਾਇਰ ਨਾ ਖਰਾਬ ਹੋ ਜੇ ਜਾਂ ਲੋਏ ਵੀ ਖਰਾਬ ਹੋ ਸਕਦਾ ਗਾ। ਉਹ ਕਹਿੰਦਾ ਵੀ ਮੈਂ ਜੈਕ ਲੈ ਕੇ ਆ ਜਾਣਾ, ਆਪਾਂ ਟਾਇਰ ਲਾਹ ਕੇ ਲੈ ਜਾਂਗੇ ਤੇ ਮੈਂ ਪੈਂਚਰ ਲੈ ਕੇ ਲਾ ਕੇ ਦੁਬਾਰੇ ਫੜਾ ਦੂੰਗਾ ਤੈਨੂੰ। ਤੇ ਹੁਣ ਆਪਾਂ ਇੱਕ 11 ਵਜੇ ਬੱਸ ਤੋਂ ਸਮਾਨ ਵੀ ਫੜਨਾ, 1 ਘੰਟਾ ਰਹਿ ਗਿਆ ਉਹਦੇ ਵਿੱਚ। ਤੇ ਗਰਮੀ ਦਾ ਉਹ ਹਾਲ ਹੋ ਰੱਖਿਆ ਗਾ ਵੀ ਮੈਂ ਗੱਡੀ 'ਚ ਏਸੀ ਛੱਡੀ ਬੈਠਾ ਉਦੋਂ ਦਾ। 15 ਮਿੰਟ ਹੋ ਗਏ ਮੈਨੂੰ ਆਏ ਨੂੰ, ਤੇ ਹੁਣ ਤਾਂ ਫਿਰ ਮਣਾ ਬਾਹਰ ਨਿਕਲਣਾ ਪੈਣਾ ਹੀ ਆ। ਕੰਮ ਇੱਧਰ ਵੀ ਟੇਢਾ ਹੋ ਗਿਆ, ਮਾੜੀ ਗੱਡੀ ਗਾਹਾਂ ਕਰਕੇ ਲਾਉਣੀ ਪੈਣੀ ਆ। ਗੱਲ ਏਦਾਂ ਵੀ ਟਾਇਰ ਹੁਣ ਗੱਡੀ ਮੈਨੂੰ ਲੱਗਦਾ ਮੰਗਦੀ ਹੈ, ਕਿਉਂਕਿ ਹੁਣ ਬਹੁਤ ਦੋ ਤਿੰਨ ਵਾਰੀ ਪੈਂਚਰ ਵੱਧਰ ਹੀ ਹੋ ਗਿਆ ਪੈਂਚਰ ਇਹ। ਹੁਣ ਆਪਾਂ ਨੂੰ ਚੇਂਜ ਕਰਾਉਣੇ ਪੈਣੇ ਹੀ ਪੈਣੇ ਨੇ। ਆਹ ਆਹ ਟਾਇਰ ਸੀਗਾ ਇਹਦਾ, ਆਹ ਸੀਨ ਹੋ ਗਿਆ, ਸੀਨ ਹੋ ਗਿਆ ਟੇਢਾ। ਹੁਣ ਲਾਉਣੇ ਆਪਾਂ ਨੂੰ ਫੋਨ। ਤੇ ਮਨਪ੍ਰੀਤ ਦੇਖੋ।
ਫਸਟ ਟਾਈਮ ਮੈਂ ਰਿੱਕੀ ਦੀ ਟੋਪੀ ਲੈਤੀ ਹੈ, ਵੈਸੇ ਮੈਂ ਲਈ ਨਹੀਂ ਹੈਗੀ। ਉਹੀ ਉੱਪਰੋਂ ਚੱਕ ਲਈ, ਧੋਣ ਵਾਲੀ ਪਈ ਸੀਗੀ, ਵਾਈਟ ਟੋਪੀ ਜਲਦੀ ਮੈਲੀ ਹੋ ਜਾਂਦੀ ਹੈ।
ਵਧੀਆ ਲੱਗ ਰਹੀ ਹੈ।
ਮੈਂ ਲੈ ਆਈ, ਕਹਿੰਦੇ ਐ ਹੈ, ਕਿਆ ਬਾਤ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਮੇਰੀ ਟੋਪੀ ਸੋਹਣੀ ਲੱਗਦੀ ਹੈ।
ਮੈਂ ਕਿਹਾ ਜਾਣ ਕੇ ਲੈ ਕੇ ਆਈ ਹੈ ਵੀ ਮੈਂ ਲੈ ਕੇ ਜਾਊਂਗਾ।
ਚੱਪਲਾਂ ਨਾਲ ਮੈਚ ਕਰਕੇ।
ਹਾਂ, ਵੀ ਮੈਂ ਹਾਂ।
ਲੈ ਕੇ ਜਾਣੀ ਆ। ਖੁੱਲੀ ਆ, ਟਿਕ ਸਕਦੀ ਆ ਲੈ ਕੇ। ਦਵਾ ਲਿਆਓ ਮੈਨੂੰ।
ਦਵਾ ਲਿਆਉਂਗਾ।
ਨਾਈਕੀ ਵਾਲਿਆਂ ਦੀ ਮਿਲ ਜੂ ਹਨਾ, ਕੁੜੀਆਂ ਵਾਲੀ?
ਹਾਂ।
ਕਿ ਪਿਊਮਾ ਦੀ ਮਿਲੂਗੀ?
ਨਾਈਕੀ ਵਾਲਿਆਂ ਨੂੰ ਮਿਲ ਜੂ।
ਐਡੀਡਾਸ ਤੋਂ ਹੀ ਮਿਲ ਜੂ।
ਹਾਂ।
ਕੁੜੀਆਂ ਦੀ ਟੋਪੀ ਦਵਾ ਕੇ ਲਿਆਓ। ਬਾਕੀ ਰਿੱਕੀ ਇੰਨੀ ਗਰਮੀ ਆ, ਆਹ ਸਕੂਟੀ ਤੇ ਕੰਮ ਕਰ ਤਾਈਓ ਪੂਰੀਆਂ ਬਾਹਾਂ
ਕੁਛ ਖਾਣ ਨੂੰ ਜੀ ਨਹੀਂ ਕਰਦਾ, ਕੁਛ ਉਹ ਕਰਨ ਨੂੰ
ਆ ਪੂਰੀਆਂ ਬਾਹਾਂ ਵਾਲੀ ਤਾਂ ਪਾਈ ਆ। ਆ ਹੁਣ ਆਪਾਂ ਐ ਮੰਨ ਲਓ ਬੰਦਾ ਨਹਾ ਕੇ ਫਰੈਸ਼ ਹੋ ਕੇ ਆਉਂਦਾ ਹਨਾ।
ਹਾਂ।
ਆਹ ਮੰਜੀ ਡਾਹ ਦੀ ਹੈ।
ਹੋਰ ਯਾਰ।
ਬੰਦਾ ਨਹਾ ਕੇ ਫਰੈਸ਼ ਹੋ ਕੇ ਆਉਂਦਾਗਾ।
ਹਾਂ।
ਰਿੱਕੀ, ਫੇਰ 5 ਮਿੰਟਾਂ ਬਾਅਦ ਬੰਦਾ ਫੇਰ ਪਾਣੀ ਪਾਣੀ ਹੋ ਜਾਂਦਾ ਮੁੜ ਕੇ ਨਾਲ।
ਇਹ ਦਰਵਾਜ਼ਿਆਂ 'ਚ ਮਾੜੀ ਮੋਟੀ ਹਵਾ ਆਉਂਦੀ ਹੈ ਜੀ।
ਖੇਤ ਆਉਂਦੀ ਆ ਵਧੀਆ।
ਖੇਤ ਤਾਂ ਇੱਕ ਨੰਬਰ ਮਾਹੌਲ ਆ ਪੂਰਾ।
ਹਾਏ ਹਾਏ, ਟੋਪੀ ਲੈਣ ਨੂੰ ਬੜਾ ਜੀ ਕਰਦਾ।
ਗੱਡੀ ਪੈਂਚਰ ਹੋਈ ਪਈ ਹੈ।
ਕਿਵੇਂ ਹੋ ਗਿਆ?
ਪਤਾ ਨਹੀਂ, ਮੈਂ ਤਾਂ ਤੜਕੇ ਦੇਖੀ ਹਵਾ ਹੈ ਨਹੀਂ ਸੀ।
ਤੇ ਫਿਰ ਹੁਣ ਗਿਆ ਟਾਇਰ?
ਲੈ ਗਏ।
ਨਾ।
ਅੱਜ ਅਸੀਂ ਜਲਦੀ ਜਾਣਾ ਸੀ, ਪਹਿਲਾਂ ਤਿਆਰ ਹੋ ਗਏ, ਸਾਡੀ ਗੱਡੀ, ਮਤਲਬ ਪ੍ਰਮਾਤਮਾ ਚਾਹੁੰਦਾ ਨਹੀਂ ਵੀ ਅਸੀਂ ਟਾਈਮ ਨਾਲ ਜਾਇਆ ਕਰੀਏ ਕੰਮ ਤੇ।
ਯੈਸ। ਚਲ ਮੈਨੂੰ ਫੋਨ ਦੁਬਾਰੇ ਲਾਉਣਾ, ਉਹ ਕਹਿੰਦਾ 10 ਮਿੰਟਾਂ ਚ ਆਵਾਂਗਾ ਕਹਿੰਦਾ ਸੀ।
ਹਲੇ ਤੱਕ ਨਹੀਂ ਆਉਂਦੀ।
11 ਵਜੇ ਉਹ ਵੀ ਫੜਨਾ ਆਪਾਂ।
ਤੁਹਾਡਾ ਪਾਰਸਲ ਫੜਨਾ ਅੱਜ, ਇਹਨਾਂ ਦਾ ਪਾਰਸਲ ਆਉਣਾ ਬਾਈ, ਦਿਖਾਵਾਂਗੇ ਤੁਹਾਨੂੰ ਕੀ ਆਊਗਾ।
ਠੀਕ ਆ,
ਬਾਕੀ ਤੁਸੀਂ ਸਾਰੇ ਜਾਣੇ ਸੱਚ ਸਾਨੂੰ ਐ ਕਹਿੰਦੇ ਸੀਗੇ ਫੈਮਿਲੀ ਵਲੌਗ ਵਧੀਆ ਹੁੰਦੇ ਆ, ਫੈਮਿਲੀ ਵਲੌਗ ਹੀ ਬਣਾਇਆ ਕਰੋ।
ਧੰਨਵਾਦ।
ਪਤਾ ਕੀ ਹੈ, ਨਾਲੇ ਤਾਂ ਵਧੀਆ ਘਰੇ ਕੰਮ ਕਾਰ ਹੋ ਜਾਂਦਾ ਬਈ ਸਾਰਾ, ਹਨਾ, ਤੇ ਮੰਮੀ ਵਿਚਾਰੀ ਰੈਸਟ ਕਰ ਲੈਂਦੀ ਆ, ਤੇ ਨਾਲੇ ਚੱਲ ਆਏ ਆ ਆਪਣੀ ਵਲੌਗਿੰਗ ਹੋ ਜਾਂਦੀ ਹੈ, ਕਿਉਂਕਿ ਤੁਹਾਨੂੰ ਸਾਡੀ ਫੈਮਿਲੀ ਬਹੁਤ ਵਧੀਆ ਲੱਗਦੀ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਭੈਣਾਂ ਵਾਰੀ-ਵਾਰੀ ਕੁਐਸਚਨ ਕਰਦੇ ਹੁੰਦੀਆਂ ਬਾਈ, ਮੈਂ ਇਹਨਾਂ ਦਾ ਰਿਪਲਾਈ ਦਿੱਤਾ ਹੋਇਆਗਾ।
ਯੈਸ।
ਰਿੱਕੀ, ਤੁਸੀਂ ਪਿਛਲੇ ਵਲੌਗ ਨਾ ਮੈਂਸ਼ਨ ਕਰ ਦਿਆ ਕਰੋ ਨਾਲ, ਜਿਹੜੇ ਬੰਦੇ ਨੇ ਪਿਛਲਾ ਵਲੌਗ ਨਹੀਂ ਦੇਖਿਆ ਹੁੰਦਾ, ਪਿੱਛੇ ਨਹੀਂ ਆਉਂਦੇ ਹੁੰਦੇ ਵੀ ਆਹ ਵਲੌਗ ਦੇਖੋ, ਲੱਗੇ ਹੁੰਦੇ ਹੈਗੇ ਲਿੰਕ, ਹਾਂ, ਫਿਰ ਉਹ ਤੁਸੀਂ ਪਿੱਛੇ ਕਲਿੱਕ ਕਰਕੇ ਦੇਖ ਲਿਆ ਕਰੋ।
ਐਂਡ ਸਕਰੀਨ।
ਤੇ ਇੱਕ ਕੁੜੀ ਕਹਿੰਦੀ ਵੀ ਦੀਦੀ ਇੱਕ ਵੀਡੀਓ ਪਾ ਕੇ ਫਿੱਟ ਵਿਦ ਮੀ ਵਾਲੇ ਤੇ ਤੁਸੀਂ ਮੁੜ ਕੇ ਬੋਲੇ ਨਹੀਂ, ਚੁੱਪ ਹੀ ਕਰ ਗਏ। ਬਈ ਹੁਣ ਮੈਂ ਬੋਲੂਗੀ, ਅੱਜ ਬਣਾਉਂਗੀ ਮੈਂ ਜਾ ਕੇ, ਅੱਜ ਬਣਾਉਂਗੀ ਮੈਂ ਉਹਦੀ ਵੀਡੀਓ।
ਠੀਕ ਆ।
ਹੁਣ ਮੈਂ ਯਾਰ ਰੋਟੀ ਖਾ ਲਾਂ, ਰਿੱਕੀ ਨੇ ਤਾਂ ਖਾ ਲਈ, ਇਹ ਤਾਂ ਰੱਜੇ ਹੋਏ ਨੇ, ਜੁਝਾਰ ਵੀ ਰੱਜਿਆ ਹੋਇਆ, ਰਹਿ ਗਈ ਇਕੱਲੀ ਮੈਂ। ਠੀਕ ਹੈ, ਹੁਣ ਮੈਂ ਰੋਟੀ ਰੂਟੀ ਖਾ ਲਾਂ, ਫਿਰ ਆਪਾਂ ਗੱਲਬਾਤ ਕਰਾਂਗੇ।
ਲੈ
ਅੱਜ ਤੋਂ ਮੈਂ ਤੇ ਰਿੱਕੀ ਟੋਪੀ ਤੇ ਪਰਨਾ ਵੱਟ ਆੜੀ ਹੋ ਗਈ, ਠੀਕ ਆ, ਅਸੀਂ ਯਾਰ ਹੋ ਗਏ ਟੋਪੀ ਤੇ ਪਰਨਾ ਵੱਟ।
ਹਾਂ
ਇਹਨਾਂ ਨੇ ਮੇਰੇ ਨਾਲ ਪਰਨੇ ਦੀ ਵੱਟੇ ਟੋਪੀ।
ਜੀ ਯਾਰ, ਇਹ ਜਿਹਾ ਲੱਗਿਆ ਕਰੂ ਪੱਗ ਬੰਨ ਕੇ।
ਹਾਂ, ਇਹ ਜਿਹਾ ਲੱਗਿਆ ਕਰੂ ਮੇਰੇ ਵੱਲ। ਮੈਂ ਸ਼ੀਸ਼ੇ 'ਚ ਦੇਖ ਕੇ ਆਉਣੀ ਆ ਰਿੱਕੀ, ਉਹਨੂੰ ਵੀ ਦਿਖਾ ਕੇ ਆਉਣੀ।
ਹਾਂ ਹਾਂ, ਟਾਇਰ ਖੋਲ ਕੇ ਲੈ ਗਿਆ ਆਪਣਾ ਆੜੀ ਸਮਿਤ ਕਾ ਕਾਲਾ। ਉਹ ਟਾਇਰ ਸੀਗਾ ਪਹਿਲਾਂ ਮੂਹਰਲਾ। ਫਿਰ ਚੱਲਾਂਗੇ ਆਪਾਂ ਘਰੇ ਉੱਥੇ ਦੁਕਾਨ ਤੇ। ਲੋ ਵੀ ਅਸੀਂ ਪੀ ਰਹੇ ਗੰਨੇ ਦਾ ਰਸ, ਠੀਕ ਹੈ।
ਹਾਂ, ਜੁਝਾਰ ਖੁਸ਼ ਹੋ ਜਾਂਦਾ, ਉੱਥੇ ਕੋਈ ਚੱਕਰ ਗੋਲ ਗੋਲ ਘੁੰਮੀ ਜਾਂਦੀ ਹੈ ਨਾ ਉਹ।
ਹਾਂ, ਗੋਲ ਗੋਲ ਘੁੰਮ ਕੇ ਇਹਨਾਂ ਨੂੰ ਖੁਸ਼ ਹੋ ਜਾਂਦੇ। ਅਸੀਂ ਤਿੰਨ ਗਲਾਸ ਪੀਤੇ, ਇੱਕ ਕਰਾਇਆ ਛੋਟਾ, ਦੋ ਕਰਾਇਆ ਵੱਡੇ।
ਹਾਂਜੀ, ਨਹੀਂ ਉਹਦੇ ਗੰਨੇ ਦੇ।
ਹਾਂ,
ਗਰਮੀ ਬਾਹਲੀ ਆ ਬਈ, ਅੱਜ 40 ਡਿਗਰੀ ਟੈਂਪਰੇਚਰ ਆ।
ਇੱਕ ਇਹਨੂੰ ਪਿਆ ਦਿੰਨੇ ਯਾਰ, ਹਨਾ।
ਹਾਂ, ਇੱਕ ਹੋਰ ਖੜੇ।
ਲਓ ਵੀ ਮੈਂ ਤੇ ਗੁੰਤਾ ਚੱਲੇ ਆ ਕਿੱਥੇ
ਚਿਕਨ ਬਰਗਰ
ਖਾਣ? ਕਿੱਥੇ ਚੱਲੇ ਆ ਉਹ ਦੱਸ।
Burger king.
Burger king ਵਾਲਿਆਂ ਦੇ ਚੱਲੇ ਆ ਅਸੀਂ ਚਿਕਨ ਬਰਗਰ ਖਾਣ। ਤੇ ਬਾਹਰ ਟੈਂਪਰੇਚਰ ਹੋ ਚੁੱਕਿਆ 40 ਡਿਗਰੀ। ਕਿੰਨਾ?
40 ਡਿਗਰੀ।
ਜਿਹੜਾ ਕਿ ਐਂ ਸਮਝ ਲਾ ਵੀ ਬੁਰਾ ਹਾਲ ਹੀ ਹੈ। ਤੇ ਮਨਪ੍ਰੀਤ ਕੌਰ ਤੁਹਾਨੂੰ ਮੈਂ ਦਿਖਾਉਣਾਗਾ 40 ਡਿਗਰੀ ਟੈਂਪਰੇਚਰ ਦੇ ਵਿੱਚ ਲੂ ਨੂੰ ਮਖੌਲਾਂ ਕਰਦੀ ਜਾ ਰਹੀ ਹੈ ਜੀ।
ਮੈਂ ਜਾਨੀ ਆ ਅੱਜ
40 ਡਿਗਰੀ ਹੋ ਗਿਆ, 40 ਡਿਗਰੀ,
ਗਰਮੀ ਨੂੰ ਮਖੌਲਾਂ ਕਰਕੇ ਆਈ ਆ।
40 ਡਿਗਰੀ ਮਨਪ੍ਰੀਤ।
ਹੋਰ ਹੈਲਮਟ ਮੈਂ ਤਾਈਓ ਨਹੀਂ ਲੈਤਾ, ਮੈਂ ਕਿਹਾ ਬਾਹਲੀ ਜ਼ਿਆਦਾ ਗਰਮੀ ਲੱਗੂ।
ਵਾਹ, ਬਾਹਲੀ ਹੈ ਗਰਮੀ, ਹੈ ਵੀ ਬਾਹਲੀ ਆ।
ਲੱਕੀ ਹੋ ਤੁਸੀਂ ਪੁੱਤ, ਲੱਕੀ ਹੋ ਤੁਸੀਂ। ਦੇਖ ਚਾਚੀ ਕਿੰਨੀ ਧੁੱਪ 'ਚ ਕੰਮ ਕਰਕੇ ਆਊਗੀ ਹੁਣ।
ਹੋਰ ਚੱਲ ਠੀਕ ਆ।
ਨਹੀਂ ਗੱਡੀ ਤੇ ਵਗ ਜਾਂਦੇ ਫਿਰ ਜਵਾਕ ਦਾ ਔਖਾ ਨਾ ਇਹਦਾ।
ਹੋਰ
ਆਏ ਆ ਮਸਾਂ ਛੁੱਟੀ ਲੈਤੀ ਇਹਨੇ। ਚੱਲ ਹਾਂ, ਤੁਸੀਂ ਇਹਨੂੰ ਖਵਾ ਪਿਆ ਲਿਓ, ਮੈਂ ਕੰਮ ਕਰਾਂ।
ਚੱਲ ਇਹਨੂੰ ਖਵਾ ਪਿਆ ਲੈ ਹੁਣ। ਚੱਲੀਏ ਜੀ। ਅੱਗ ਲੱਗੀ।
ਸਮਰ।
ਮਾਹੌਲ ਆ।
ਬਾਹਰ ਅੱਗ ਲੱਗੀ ਪਈ ਆ, ਅੰਦਰ ਅਸੀਂ ਚਿਲਡ ਮਾਹੌਲ ਆ ਪੂਰਾ, ਹਨਾ? ਹਨਾ ਓਏ?
ਬਾਹਰ ਸਮਰ ਮਾਹੌਲ।
ਬਾਹਰ ਸਮਰ ਆ ਤੇ ਅੰਦਰ?
ਅੰਦਰ
ਅੰਦਰ ਠੰਡਾ। ਅੰਦਰ ਵੀ ਇੰਗਲਿਸ਼ ਚ ਬੋਲ।
ਅੰਦਰ ਹੈਗਾ ਗਾ, ਇੱਥੇ ਹਵਾ ਵਾਲੀ ਹੁੰਦੀ ਹੈ ਠੰਡੀ।
ਠੀਕ ਆ, ਅੜ ਗਿਆ ਜਵਾਕ ਸਾਡਾ ਬਈ, ਸਮਰ ਤੇ ਅੜ ਗਿਆ ਕਹਿੰਦੇ ਨੇ।
ਠੀਕ ਹੈ, ਠੀਕ ਹੈ, ਅੜ ਗਿਆ, ਅੜ ਗਿਆ।
ਵਿੰਟਰ। ਬਰਗਰ ਕਿੰਗ ਵਾਲਿਆਂ ਦੀ ਮੈਨੂੰ ਇਹ ਬਹੁਤ ਸਿਫਤ ਲੱਗੀ। ਪਾਣੀ ਵੀ ਦਿੰਦੇ ਆ ਬਾਈ ਯਾਰ, ਜੇ ਮੰਗ ਲਈ ਸਿੰਪਲ ਪਾਣੀ ਵਧੀਆ ਚਿਲਡ ਲਿਆ ਕੇ ਦਿੰਦੇ ਆ, ਹਨਾ? ਸਵਾਦ ਆ। ਸਾਡੇ ਜਵਾਕ ਦਾ ਫੇਵਰੇਟ ਆ ਕ੍ਰਿਸਪੀ ਚਿਕਨ, ਉਹ ਖਵਾਉਣ ਲਿਆ ਇਹਨੂੰ। 99 ਦੇ ਦੋ ਆਉਂਦੇ ਆ। ਆਹ ਤਾਂ ਕੋਈ ਹੋਰ ਆਫਰ ਆ। ਆਹ ਜਿਹੜੇ ਅਸੀਂ ਖਾ ਰਹੇ ਆ ਕ੍ਰਿਸਪੀ ਚਿਕਨ, ਬੱਚਿਆਂ ਨੂੰ ਤੁਸੀਂ ਖਵਾ ਸਕਦੇ ਹੋ ਆਰਾਮ ਨਾਲ, ਕੋਈ ਸਪਾਈਸ ਨਹੀਂ ਹੁੰਦਾ, ਜਮਾਂ ਸਿੰਪਲ ਹੁੰਦਾ। ਜਿਵੇਂ ਮੈਕਡੀ ਦਾ ਆਲੂ ਟਿੱਕੀ ਹੁੰਦਾ, ਉਹ ਤਰੀਕਾ ਹੀ ਹੈ, ਹਨਾ? ਬਸ ਇਹ ਚਿਕਨ ਦੀ ਟਿੱਕੀ ਹੁੰਦੀ ਹੈ। ਇਹਨਾਂ ਨੂੰ ਐ ਨਹੀਂ ਪਤਾ ਇਹ ਫਰੂਟ ਕਿਹੜੇ ਨੇ, ਚੱਕ ਕੇ ਮੂੰਹ ਚੱਕ ਕੇ ਲੈ ਆਈ।
ਆੜੂ ਲਿਆਈਆਂ ਇੱਕ ਆ ਹਿਮਾਚਲ ਦਾ ਪਤਲੀ ਉਹ ਆੜੂ ਵਰਗਾ ਹੁੰਦਾ ਇਹ।
ਇਹ ਦੂਏ ਸੂਪ
ਤੇ ਗਾਇਜ਼ ਮੈਂਗੋ ਲਿਆਈ ਆ ਮੈਂ ਤੁਹਾਡੇ ਵਾਸਤੇ ਉਹ ਬਣਾਉਣ ਨੂੰ ਸ਼ੇਕ, ਠੀਕ ਹੈ।
ਆ ਕਿਹੜਾ ਸੇਬ ਸੂਬ ਲੈ ਆਉਂਦੀ। ਹਾਂ, ਮੈਂਗੋ ਸ਼ੇਕ ਠੀਕ ਆ ਓਏ।
ਲਓ ਜੀ, ਠੀਕ ਹੈ, ਤਿੰਨ
ਹਾਂ
ਸੋਹਣਾ ਜਿਹਾ ਰੋ।
ਚੀਜ਼ਾਂ ਹੋ ਗਈਆਂ।
ਠੀਕ ਆ, ਮੈਂਗੋ ਸ਼ੇਕ
ਫੋਰਥ ਚੀਜ਼ ਮੈਂ ਲਿਆਈ ਆ ਪਪੀਤਾ, ਇਹ ਮੈਂ ਬਣਾਉਣੀ ਹੁੰਦੀ ਆ ਸ਼ੇਕ ਤੇ ਜੁਝਾਰ ਵੀ ਪੀ ਲੈਂਦਾ ਹੁੰਦਾ ਇਹ ਸ਼ੇਕ।
ਠੀਕ, ਗੁੱਡ, ਓਕੇ।
ਇੱਕ ਮਿੰਟ ਰਾਜੂ।
ਮੈਂਗੋ
ਤੇ ਸੋਚੋ ਸਭ ਤੋਂ ਮਹਿੰਗਾ ਫਰੂਟ ਲਿਆਈ ਆ ਮੈਂ,
ਕੀ ਹੈ ਇਹ?
ਕੀਵੀ
ਐਵੋਕੇਡੋ।
ਚੈਣੀ ਹੋ ਤੁਸੀਂ ਚੈਣੀ
ਇੱਕ ਨਹੀਂ, ਉੱਤੇ ਮਹਿੰਗਾ ਫਰੂਟ ਆ ਸਾਰਿਆਂ ਤੋਂ ਨਾਲੋਂ। ਇਹ ਆਪਣੇ ਮੈਨੂੰ ਕਿਤੋਂ ਨਹੀਂ ਮਿਲਿਆ, ਇਹਨਾਂ ਦੇ ਮਿਲਿਆ ਰਿੱਕੀ ਕੇ ਦੋਸਤ, ਠੀਕ ਹੈ।
ਨਾ।
ਤੇ ਇਹ ਚੱਲ ਮੈਂ ਅੱਧਾ ਕਿਲੋ ਲੈ ਕੇ ਆਈ ਹਾਂ, 250 ਰੁਪਏ ਦਾ ਆਇਆ ਅੱਧਾ ਕਿਲੋ। ਬਨਾਨਾ ਜੁਝਾਰ ਵਾਸਤੇ, ਆਪਣੇ ਵਾਸਤੇ, ਠੀਕ ਹੈ। ਤੇ ਐਪਲ ਲੈ ਕੇ ਆਈ ਹਾਂ, ਇਹਦੇ ਵਿੱਚ ਕ੍ਰਿਸਟਲ ਬਹੁਤ ਰੱਖਿਆ ਹੋਇਆ।
ਫੇਰ ਹੀ ਤਾਂ ਗੱਲ ਐਪਲ, ਜੇ ਐਪਲ ਹੋਵੇ ਨਾਲ ਫੇਰ ਹੀ ਤਾਂ ਗੱਲ ਬਣਦੀ ਆ,
ਐਪਲ ਤਾਂ ਲੈ ਆਈ ਫਿਰ।
ਹਾਂ ਕੌਣ ਹੈ
ਫੇਰ ਹੀ ਗੱਲ ਬਣੂ। ਐਪਲ ਹੀ ਤਾਂ ਸਾਰਿਆਂ ਦਾ।
ਮਾਪੇ ਤੂੰ ਤਾਂ ਰੇੜੀ ਲਾ ਲਾ, ਇਹ ਤਾਂ ਸਾਰੀ ਲੈ ਆਈ। ਕਿੰਨੇ ਦੇ ਲਈ ਫਰੂਟ ਸਾਰੇ?
ਫਿਰ ਰਿੱਕੀ? ਆਏ ਮੰਨ ਲਾ ਤੂੰ, ਅਸੀਂ ਹੁਣ 10-15 ਦਿਨ ਕੋਈ ਫਰੂਟ ਨਹੀਂ ਲਿਆਉਣਾ ਸਾਡੇ ਕੋਲ, ਜਿੰਨਾ ਟਾਈਮ ਸਾਡਾ ਫਰਿੱਜ ਜਮਾ ਖਾਲੀ ਨਹੀਂ ਹੁੰਦਾ।
ਰੇੜੀ ਲਾ ਕੇ ਵੇਚ ਲਓ ਭਾਈ, ਉਦੋਂ ਬਾਅਦ ਦੇ ਵਿੱਚ ਵਿਕ ਜਾਣਗੇ। 4 ਰੁਪਏ ਦੇ ਕਿਲੋ, 4 ਰੁਪਏ ਦੇ ਕਿਲੋ।
ਕਰਦੀ ਹਾਂ ਕਿ ਵੇਟ ਕਰ ਪੁੱਤ।
ਹਾਂ
ਹਾਂ।
ਹਾਂਜੀ ਵੀਰੇ, ਕੋਈ ਗੱਲ ਨਹੀਂ, ਤੁਸੀਂ ਵੇਟ ਕਰ ਲਓ ਆਪਣੀ ਪੇੜ। ਜੀ ਤੁਸੀਂ ਬੈਠੇ ਰਹੋ ਅੰਦਰ, ਤੁਹਾਨੂੰ ਕੁਲਫੀਆਂ ਨਹੀਂ ਮਿਲਦੀਆਂ। ਅੱਜ ਸਾਡੇ ਡੈਡੀ ਸਾਰਿਆਂ ਨੂੰ ਕੁਲਫੀਆਂ ਦਵਾ ਰਹੇ ਆ, ਡੈਡੀ ਦਵਾ ਰਿਹਾ ਸਾਨੂੰ ਸਾਰਿਆਂ ਨੂੰ ਕੁਲਫੀਆਂ। ਜੁਝਾਰ ਵੀ ਲਊਗਾ। ਜੁਝਾਰ, ਦਾਦਾ ਜੀ ਕੁਲਫੀ ਦਵਾਉਂਦੇ, ਤੂੰ ਵੀ ਲਏਗਾ? ਇਹ ਵੀ ਲਊਗਾ ਡੈਡੀ? ਇਹ ਤਾਂ ਖਾਂਦਾ ਹੀ ਨਹੀਂ ਡੈਡੀ।
ਆ ਦੇਖਿਆ ਡਿੱਗਦਾ।
ਲੈ ਆਓ ਦਾਦਾ ਜੀ ਨਾਲ ਜਾਓ, ਆਈਸਕ੍ਰੀਮ ਲੈ ਆਓ, ਜਾਓ ਜਾਓ ਦਾਦਾ ਜੀ ਨਾਲ ਜਾਓ। ਉਹ ਪਾਂਪੂ ਵਜਾਊਗਾ ਉਹ। ਆ ਜਾ, ਦਾਦਾ ਜੀ ਨਾਲ ਜਾਣਾ ਨਹੀਂ ਹੋਰ।
ਕੁਲਫੀ ਵਾਲਾ ਭਾਈ ਨਾ ਵਗ ਜੇ। ਗੁੰਦਾ ਇਹ ਕੁਲਫੀ ਵੇਚਣ ਲੱਗੇ ਦੱਸੇ। ਐ ਗੁੰਦਾ ਐਨੀਆਂ ਲੈਣੀਆਂ ਨੇ? ਲੈ।
ਤੁਸੀਂ ਨਹੀਂ ਲੈਣੀ?
ਉਹ ਮੈਂ ਇਹ ਨਹੀਂ ਲੈਣੀ, ਮੈਂ ਤਾਂ ਦੂਸਰੀ ਲੂੰਗੀ।
ਕਿਹੜੀ ਮਰਜ਼ੀ ਲੈ ਲਓ। ਕਿਹਦੀ ਲੈਣੀ ਹੈ?
ਯਾਰ ਇੱਕ ਵੀਰੇ, ਇੱਕ ਉਹ ਹੁੰਦੀ ਆ, ਇਹ ਐ ਵੇਚਣ ਤਾਂ ਨਹੀਂ ਜਾਣਾ ਹੁਣ, ਆ ਜਾ ਨੀਚੇ। ਆ ਚੱਲੀਏ ਪੁੱਤ, ਆਇਆ ਤਾਜ। ਆ ਦੇਖ, ਆ ਦੇਖ, ਮੰਮਾ ਆਈਸਕ੍ਰੀਮ ਲੈ ਕੇ ਆਏ ਆ। ਆ ਲੈ ਮੰਮਾ, ਤੁਹਾਡੇ ਵਾਸਤੇ ਲਿਆਈ ਆ ਮੈਂ ਖੋਏ ਵਾਲੀ ਕੁਲਫੀ। ਆ ਸਾਡੇ ਡੈਡੀ ਨੇ ਦਵਾਈਆਂ ਸਾਰਿਆਂ ਨੂੰ ਕੁਲਫੀਆਂ, ਡੈਡੀ ਨੇ ਦਵਾਈਆਂ ਤੁਹਾਡੇ ਵਾਸਤੇ। ਨਹੀਂ, ਉਹ ਕਹਿੰਦੇ ਸਾਡੇ ਕੋਲ ਪੈਸੇ ਹੈਗੇ ਆ। ਉਹ ਕਹਿੰਦੇ ਸਾਡੇ ਕੋਲ ਪੈਸੇ ਹੈਗੇ, ਡੈਡੀ ਤਾਂ ਦਵਾਉਂਦੇ ਸੀਗੇ। ਹਾਂ, ਡੈਡੀ ਤਾਂ ਕਹਿੰਦੇ ਸੀ ਵੀ ਤੁਸੀਂ ਵੀ ਲੈ ਲਓ, ਕਹਿੰਦੇ ਸਾਡੇ ਕੋਲ ਪੈਸੇ ਹੈਗੇ ਆ। ਆਹ ਦੇਖ, ਛੋਟਾ ਤਾਂ ਸਾਡੇ ਵਾਲੀ ਚ ਹੀ ਖਾ ਲੂਗਾ। ਡੈਡੀ ਦੇਖਿਓ, ਦੇਖ ਲਓ ਡੈਡੀ, ਇਹੀ ਕੁਲਫੀਆਂ ਨਾ ਕੰਚ ਦੀ ਬੋਤਲ ਦੇ ਵੱਟੇ ਲੈਂਦੇ ਹੁੰਦੇ ਸੀ, ਦਾਣਿਆਂ ਦੇ ਵੱਟੇ। ਹੁਣ ਤਾਂ 10-10 ਦੀਆਂ ਹੋ ਗਈਆਂ। ਖੋਏ ਵਾਲੀ ਡੈਡੀ, ਜੁਝਾਰ ਵੀ ਖੋਏ ਵਾਲੀ ਕੁਲਫੀ ਖਾ ਰਿਹਾ। ਸਭ ਦਾ ਮਾਣ ਰੱਖਦਾ। ਬਈ ਗਾਇਸ, ਇੱਕ ਸੂਟ ਹੋਰ ਗਰਮੀਆਂ ਦਾ ਤੋਹਫਾ ਹੈ ਤੁਹਾਡੇ ਲਈ।
ਹਾਂ।
ਇੰਨਾ ਕੰਫਰਟੇਬਲ ਸਟੱਫ ਆ, ਇੰਨਾ ਸੌਫਟ ਆ। ਫੁੱਲ ਲੁੱਕ ਮੈਂ ਤੁਹਾਨੂੰ ਦਿਖਾਉਣੀ ਆ, ਵੇਟ ਕਰੋ।
ਹਾਂ।
ਇੱਥੇ ਹਰਿਆਲੀ ਜਿਹੀ ਚ ਇੱਥੇ ਵਧੀਆ ਦਿਖਦਾ ਸੂਟ। ਦੇਖੋ ਬਈ ਆਪਾਂ, ਠੀਕ ਹੈ, ਸਟ੍ਰੇਟ ਸਲਵਾਰ ਹੈਗੀ, ਇੱਥੇ ਪੌਂਚਾ ਵੱਡਾ ਪਾਤਾ ਮੈਂ, ਠੀਕ ਹੈ, ਕਿਉਂਕਿ ਅੱਜਕੱਲ੍ਹ ਦੇਖੋ ਟ੍ਰੈਂਡ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਪਾਂ ਨੂੰ ਬਣਾਉਣਾ ਹੀ ਪੈਂਦਾ ਹੈਗਾ।
ਫਾਰਸੀ ਤਾਂ ਬਣਾਈ ਨਹੀਂ।
ਮੈਂ ਫਾਰਸੀ ਨਹੀਂ ਬਣਾਈ। ਫਾਰਸੀ ਸਲਵਾਰ ਦਾ ਜਿਹੜਾ ਪਤਾ ਕੀ ਹੈ, ਜਿਹੜੀ ਫਾਰਸੀ ਸਲਵਾਰ ਹੁੰਦੀ ਹੈ ਨਾ, ਫਾਰਸੀ ਸਲਵਾਰ ਦਾ ਮਤਲਬ ਮੈਂ ਤੁਹਾਨੂੰ ਇੱਕ ਸਪੈਸ਼ਲ ਵੀਡੀਓ ਦੇ ਵਿੱਚ ਦੱਸੂੰਗੀ, ਠੀਕ ਹੈ। ਆ ਦੇਖੋ, ਆਪਾਂ ਇੱਥੇ ਔਰਗੈਂਜ਼ਾ ਲਗਾਇਆ ਹੈਗਾ, ਬੈਲ ਸ਼ੇਪ ਬਾਂਹ, ਲੇਸ ਪਲੱਸ ਔਰਗੈਂਜ਼ਾ ਦਾ ਪੈਚ। This one, neck the design ਦੇਖ ਲਓ, ਬੀ ਬਣਾਇਆ ਹੈਗਾ, ਠੀਕ ਆ, ਉਵੇਂ ਔਰਗੈਂਜ਼ਾ ਲਗਾ ਕੇ, ਆ ਵੀ ਆਪਾਂ ਔਰਗੈਂਜ਼ਾ ਲਗਾ ਕੇ ਲੇਸ ਲਗਾਈ ਆ ਇੱਧਰ ਵੀ। ਇਹ ਮੈਂ ਆਪਦੀ ਫਿਟਿੰਗ ਤੋਂ ਬਹੁਤ ਜ਼ਿਆਦਾ ਖੁੱਲ੍ਹਾ ਬਣਾਇਆ ਹੈਗਾ। ਇਹ ਇੱਕ ਤਰ੍ਹਾਂ ਦਾ ਕੋਟ ਸੈੱਟ ਹੈਗਾ, ਪ੍ਰਾਈਸ ਵੀ ਬਹੁਤ ਜੈਨੂਅਨ ਆ, ਠੀਕ ਆ, ਤੇ ਇੰਨਾ ਕੰਫਰਟੇਬਲ ਸਟੱਫ ਆ। ਕਾਲਜ ਵਾਲੀਆਂ ਕੁੜੀਆਂ, ਠੀਕ ਆ, ਅਨਮੈਰਿਡ ਕੁੜੀਆਂ, ਵਿਆਹੀਆਂ ਲਈ ਵੀ ਆ, ਮੈਂ ਵੀ ਤਾਂ ਵਿਆਹੀ ਆ, ਮੈਂ ਪਾਇਆ ਗਾ। ਬਹੁਤ ਕੰਫਰਟੇਬਲ ਸਟੱਫ ਆ ਮੌਮਸ ਲਈ, ਜਿਨ੍ਹਾਂ ਨੇ ਵੀ ਬਣਵਾਉਣੇ ਆ। ਕਲਰਸ ਵੀ ਤੁਹਾਨੂੰ ਕਾਫੀ ਮਿਲ ਜਾਣਗੇ, ਪ੍ਰਿੰਟ ਵੀ ਤੁਹਾਨੂੰ ਕਾਫੀ ਮਿਲ ਜਾਣਗੇ। ਡਿਜ਼ਾਈਨ ਰੈਡੀ ਕਰਵਾਉਣਾ ਹੋਇਆ, 6283177170, 6283177170 ਵਾਲੇ ਨੰਬਰ ਤੇ ਸਕਰੀਨਸ਼ਾਟ ਭੇਜਿਓ ਤੇ ਆਰਡਰ ਕਨਫਰਮ ਕਰ ਦਿਓ। ਲਓ ਬਈ ਮਿੱਤਰੋ, ਕੰਮ ਧੰਦੇ ਨਿਬੇੜਦੇ ਹੋਏ, ਠੀਕ ਆ, ਫੋਟੋ ਸ਼ੂਟ ਕਰਦੇ ਹੋਏ, ਫਨੀ ਵੀਡੀਓਜ਼ ਬਣਾਉਂਦੇ ਹੋਏ, ਸਬਜ਼ੀ ਬਣਾ ਕੇ, ਆਟਾ ਗੁੰਨ੍ਹ ਕੇ, ਜੁਝਾਰ ਨੂੰ ਤਾਏ ਦੀ ਪੋਤੀ ਨੂੰ ਫੜਾ ਕੇ, ਹੁਣ ਅਸੀਂ ਆਪਦਾ ਕੰਮ ਕਰਕੇ ਆਉਣੇ ਆ। ਅਸੀਂ ਜਾ ਰਹੇ ਹਾਂ ਤਪੇ। ਇਹਨਾਂ ਦੇ ਭਾ ਦੀ ਬਣੀ ਪਈ ਆ, ਸਾਰੇ ਪੁੱਛੇ ਨੇ ਕਿੱਥੇ ਚੱਲੇ ਹੋ, ਕਿੱਥੇ ਚੱਲੇ ਹੋ? ਮੈਂ ਕਿਹਾ ਸ਼ਿਮਲੇ ਚੱਲੇ ਆਂ, ਜਾਣਾ ਕਿਸੇ ਨੇ? ਗਰਮੀ 'ਚ ਸਾਰੇ ਹੀ ਤਿਆਰ ਹੋ ਗਏ, ਕਹਿੰਦੇ ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ।
ਹਾਂ।
ਗਰਮੀ ਨੂੰ ਦੇਖ ਕੇ ਸਾਰੇ ਹੀ ਭੱਜਦੇ ਆ, ਪਰ ਇਹਨਾਂ ਨੂੰ ਐ ਨਹੀਂ ਪਤਾ ਪੁੱਤ ਸ਼ਿਮਲੇ ਵੀ ਇੰਨੀ ਗਰਮੀ ਹੋ ਜਾਂਦੀ ਹੋਣੀ ਆ।
ਹੁਣ ਤਾਂ ਨਹੀਂ ਉੱਥੇ।
ਹਾਂ, ਥੋੜਾ ਜਿਹਾ ਅੱਗੇ ਜਾਣ ਦੀ ਸੋਚੋ। ਲਓ ਬਈ, ਲਓ ਬਈ, ਆਪਾਂ ਤਪੇ ਆਏ ਤੇ ਨਾਲ ਨੇਰੀ ਲਿਆਏ।
ਹੋਰ।
ਨਿਰਾ ਹੀ ਰੇਤਾ।
ਹੋਰ।
ਓ ਹੋ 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 ਹੋ। ਨੇਰੀ ਦੇਖ ਲੈ, ਮਿੰਟ ਚ ਖਲਾਰੇ ਜਿਹੇ ਪਾ ਦਿੰਦੀ ਹੁੰਦੀ ਹੈ ਨਾ। ਕਿੰਨੀ ਭੈੜੀ ਆ ਰਿੱਕੀ ਨੂੰ ਦੇਖ।
ਰੇਤਾ ਚੜਿਆ ਹੋਇਆ।
ਕੁਛ ਵੀ ਨਹੀਂ ਦਿਖਦਾ। ਬਹੁਤ ਜ਼ਿਆਦਾ ਬੜਾ ਨੁਕਸਾਨ ਕਰਕੇ ਜਾਊ, ਹੈਨਾ?